ਆ ਸਾਡੇ ਕੈਂਪ 'ਚ ਕਈ ਬੰਦਿਆਂ ਨੇ ਹਾਜ਼ਰੀ ਭਰੀ ਹੈ, ਸੰਗਤ 'ਚ ਬੈਠੇ। ਅਸੀਂ 11 ਦਿਨ ਕੈਂਪ ਕਰੀਦਾ, 11 ਦਿਨ ਫੋਨ ਨਹੀਂ ਚਲਾਣ ਦੇਣਾ, ਬੋਲਣ ਵੀ ਨਹੀਂ ਦੇਣਾ, 11 ਦਿਨ ਚੁੱਪ ਹੀ ਰਹਿਣਾ ਹੁੰਦਾ। 11 ਦਿਨ ਬੋਲਣਾ ਵੀ ਨਹੀਂ, ਕਿਸੇ ਕੰਨੀ ਵੇਖਣਾ ਵੀ ਨਹੀਂ, ਨੀਵੀਂ ਪਾ ਕੇ ਰੱਖਣੀ ਹੈ। 11 ਘੰਟੇ ਚੌਂਕੜਾ ਮਾਰ ਕੇ ਬਹਿਣਾ ਪੈਂਦਾ, ਜਿਵੇਂ ਆਪਾਂ ਬੈਠੇ 11 ਘੰਟੇ। ਘੰਟਾ ਬਹਿ ਲਿਆ, ਫਿਰ ਆਰਾਮ ਕਰ ਲਿਆ, ਫਿਰ ਘੰਟਾ ਬਹਿ ਲਿਆ, ਫਿਰ ਤੁਰ ਲਏ, ਫਿਰ 2 ਘੰਟੇ ਬਹਿ ਲਿਆ, ਫਿਰ ਤੁਰ ਲਏ, ਇਦਾਂ ਕੁੱਲ ਮਿਲਾ ਕੇ 11 ਘੰਟੇ ਰੋਜ਼ ਬਹਿਣਾ ਪੈਂਦਾ। ਅੱਛਾ, ਉਹ ਕਰਦਿਆਂ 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 ਮਨ ਸ਼ੁੱਧ ਹੋਈ ਜਾਂਦਾ। ਤੇ ਮੈਂ ਕਹਿੰਦਾ ਹੁੰਦਾ ਵੀ ਗੁਰੂ ਗ੍ਰੰਥ ਸਾਹਿਬ ਨੂੰ ਪਹਿਲੇ ਦਿਨ ਵੀ ਵੇਖ, ਅੱਜ ਵੀ ਮੱਥਾ ਟੇਕਿਆ, ਪਰ ਜਦੋਂ 11 ਦਿਨਾਂ ਬਾਅਦ ਮੱਥਾ ਬੰਦਾ ਟੇਕਦਾ ਨਾ, ਉਹੀ ਗੁਰੂ ਗ੍ਰੰਥ ਸਾਹਿਬ ਹੁੰਦੇ ਆ, ਉਹੀ ਹੁਕਮਨਾਮਾ ਹੁੰਦਾ ਹੈ, ਉਹੀ ਮੁੱਖ ਵਾਕ ਸੁਣੀਦਾ, ਉਹੀ ਕੀਰਤਨ ਹੁੰਦਾ ਹੈ, ਉਹੀ ਦਰਬਾਰ ਹੁੰਦਾ ਹੈ। ਉਹ ਫਿਰ ਐਂ ਲੱਗਦਾ ਵੀ ਯਾਰ ਵੀ ਜੱਫਾ ਹੀ ਪਾ ਲਈਏ ਜਾ ਕੇ, ਐ ਨਜ਼ਾਰਾ ਆਉਣ ਲੱਗ ਜਾਂਦਾ, ਮਨ ਐ ਟਿਕਿਆ ਹੁੰਦਾ। ਹੁਣ ਕੀ ਹੋ ਗਿਆ? ਗੁਰੂ ਗ੍ਰੰਥ ਸਾਹਿਬ ਤੇ ਉਹੀ ਸੀ, ਅਸਲ 'ਚ ਮਨ ਸ਼ੁੱਧ ਸੀ। ਮੈਲਾ ਮਨ ਤੇ ਸ਼ੁੱਧ ਮਨ, ਮਨ ਦੀ ਸ਼ੁੱਧੀ। ਰਾੜਾ ਸਾਹਿਬ ਵਾਲਿਆਂ ਨੇ ਦੀਵਾਨ ਲਾਉਣੇ ਨਾ ਜਦੋਂ, ਮਨ ਦੀ ਸ਼ੁੱਧੀ ਤੇ ਚਾਰ ਚਾਰ ਦੀਵਾਨ, 9 ਦੀਵਾਨ, 4 ਦੀਵਾਨ ਮਨ ਦੀ ਸ਼ੁੱਧੀ ਤੇ 5 ਦੀਵਾਨ ਮਨ ਦੀ ਇਕਾਗਰਤਾ। ਮਨ ਦੀ ਸ਼ੁੱਧੀ ਤੇ 4 ਦਿਨ, ਫਿਰ ਮਨ ਦੀ ਇਕਾਗਰਤਾ ਤੇ 5 ਦਿਨ। ਮਨ ਇਕਾਗਰ ਕਰੋ, ਮਨ ਸ਼ੁੱਧ ਕਰੋ ਪਹਿਲਾਂ। ਤੇ ਮਨ ਜਿੰਨਾ ਚਿਰ ਸ਼ੁੱਧ ਨਹੀਂ ਹੁੰਦਾ, ਇਹਨੂੰ ਰਸ ਨਹੀਂ ਆਉਂਦਾ, ਕਾਹਲ ਪਈ ਜਾਏਗੀ, ਮਨ ਖਿਝੀ ਜੇ ਜਾਊਗਾ। ਵਧੀਆ ਜੇ ਮਾਹੌਲ ਚ ਵਿੱਚ ਵੀ ਲੈ ਜਾਓ ਇਹਨੂੰ, ਇਹਨੇ ਨਹੀਂ ਟਿਕਣਾ। ਜਿੱਥੇ ਮਰਜ਼ੀ ਵਧੀਆ ਤੋਂ ਵਧੀਆ ਥਾਂ ਤੇ ਬਹਾ ਦਿਓ, ਕਾਹਲ ਪਈ ਜਾਣੀ, ਖਿਝੀ ਜਾਣਾ। ਤੇ ਉਹ ਜਿਹੜੀ ਖਿਝ ਪਈ ਹੈ, ਉਹ ਜਿਹੜੀ ਕਾਹਲ ਪਈ ਹੈ, ਉਹ ਜਿਹੜੀ ਭੜਕਾਹਟ ਪਈ ਹੈ, ਉਹ ਜਿਹੜੀ ਜੈਲਸ ਪਈ ਹੈ, ਈਰਖਾ, ਮੈਲ। ਮੈਲ ਮੈਂ ਕਿਹਨੂੰ ਕਹਿ ਰਿਹਾ? ਸਾੜਿਆਂ ਦੀ, ਜੈਲਸ ਦੀ, ਈਰਖਾ ਦੀ, ਬਦਲਿਆਂ ਦੀ ਮੈਲ ਇਹਨੂੰ ਹੀ ਕਹਿੰਦੇ ਆ। ਹੋਰ ਮੈਲ ਕੀ ਹੁੰਦੀ? ਫਲਾਣੇ ਤੋਂ ਮੈਂ ਬਦਲਾ ਲੈਣਾ, ਫਲਾਣੇ ਤੋਂ, ਫਲਾਣਾ ਐ ਮੇਰੇ ਨਾਲ ਕਿਵੇਂ ਕਰ ਗਿਆ, ਫਲਾਣਾ ਮੇਰੇ ਨਾਲ ਐ ਕਿਵੇਂ ਕਰ ਜੂ, ਮੈਨੂੰ ਚੈਨ ਨਹੀਂ ਆਉਂਦੀ ਦਿਨ ਰਾਤ, ਉਹਨੇ ਮੈਨੂੰ ਐ ਕਿਵੇਂ ਕਹਿਤਾ। ਉਹ ਚੀਜ਼ਾਂ ਦਿਮਾਗ ਦੇ ਵਿੱਚ ਵੜੀਆਂ ਹੋਈਆਂ, ਉਹੀ ਮੈਲ ਹੈ। ਤੇ ਮੈਲ ਨਹੀਂ ਟਿਕਣ ਦਿੰਦੀ ਬੰਦੇ ਨੂੰ। ਭੈਣੋ ਭਰਾਵੋ, ਅੱਖ ਵਿੱਚ ਪਿਆ ਹੋਇਆ ਛੋਟਾ ਜਿਹਾ ਕੱਖ, ਜੀ ਸਾਡੀ ਅੱਖ 'ਚ ਕੱਖ ਪੈ ਜਾ, ਹੁਣ ਅੱਖ ਸਾਡੀ ਕਿੰਨੀ ਵਧੀਆ ਚੀਜ਼ ਹੈ, ਤੁਸੀਂ ਮੈਨੂੰ ਵੇਖ ਰਹੇ ਆ, ਆਲੇ ਦੁਆਲੇ ਨੂੰ ਵੇਖ ਰਹੇ ਆ, ਦੁਨੀਆ ਦੇ ਨਜ਼ਾਰੇ ਕਾਹਦੇ ਨਾਲ ਵੇਖੇ? ਅੱਖਾਂ ਨਾਲ ਹੀ ਵੇਖੇ। ਲੈ ਅੱਖ ਕਿਸੇ ਕੰਮ ਦੀ ਨਹੀਂ ਜੇ ਇਹਦੇ ਵਿੱਚ ਮਾੜਾ ਜਿਹਾ ਕੱਖ ਪੈ ਜੇ। ਠੀਕ ਹੈ ਜੀ, ਅੱਖ ਕਿਸੇ ਕੰਮ ਦੀ ਨਹੀਂ ਜੇ ਮਾੜਾ ਜਿਹਾ ਇਹਦੇ ਵਿੱਚ ਕੱਖ ਪੈ ਜੇ। ਬੰਦੇ ਦੇ ਮਨ ਵਰਗੀ ਚੀਜ਼ ਹੀ ਕੋਈ ਨਹੀਂ ਜੇ ਮੈਲ ਵਾਲਾ ਕੱਖ ਨਾ ਪਿਆ ਹੋਵੇ ਤੇ ਬੰਦਾ ਉਹ ਮੈਲ ਕੱਢ ਕੇ ਵੇਖੇ ਤੇ ਦਰਖਤ ਵੀ ਰੱਬ ਲੱਗੀ ਜਾਂਦਾ, ਤੇ ਮੈਲ ਸਮੇਤ ਵੇਖਦਾ ਕੱਖ ਕੱਖ ਨਹੀਂ ਦਿਖਦਾ।
ਨਾਮਦੇਵ ਜੀ, ਤੁਹਾਨੂੰ ਕੁੱਤੇ ਚੋਂ ਵੀ ਰੱਬ ਦਿਸੀ ਜਾਂਦਾ, ਕਹਿੰਦੇ ਕੁੱਤਾ ਵੀ ਰੱਬ ਦਾ ਹੀ ਰੂਪ ਹੈ। ਹੈਰਾਨੀ ਵਾਲੀ ਗੱਲ ਹੈ ਵੀ ਕੁੱਤਾ ਰੱਬ ਕਿਵੇਂ ਹੋ ਸਕਦਾ ਯਾਰ, ਤੁਹਾਨੂੰ ਹਰ ਚੀਜ਼ ਚੋਂ ਹੀ ਰੱਬ ਦਿਸੀ ਜਾਂਦਾ। ਉਹ ਅਸਲ 'ਚ ਕਾਰਨ ਇਹ ਹੈ, ਮਨ ਮੈਲਾ ਨਹੀਂ ਹੈ। ਜਦੋਂ ਮਨ ਮੈਲਾ ਨਹੀਂ ਹੁੰਦਾ, ਫਿਰ ਦਰਖਤ ਵੀ ਫੀਲ ਦੇਈ ਜਾਂਦਾ, ਵਾਹ ਬਈ ਵਾਹ, ਕਿਆ ਪੱਤੇ ਨੇ, ਕਿਆ ਰੰਗ ਹੈ। ਆ ਜਿਹੜਾ ਸ਼ਬਦ ਆਪਾਂ ਗਾਇਆ ਨਾ, ਇਹ ਜਿਹੜਾ ਵੀ ਆਪੇ ਰਸੀਆ ਆਪ ਰਸ ਆਪੇ ਰਾਵਣ ਹਾਰ, ਆਪੇ ਹੋਵੇ ਚੋਲੜਾ ਆਪੇ ਸੇਜ ਪਧਾਰ, ਇਹ ਐਸੀ ਫੀਲ ਚੋਂ ਨਿਕਲੇ ਹੋਏ ਸ਼ਬਦ ਨੇ ਗੁਰੂ ਨਾਨਕ ਸਾਹਿਬ ਦੇ। ਮਨ ਇੰਨਾ ਟਿਕਿਆ ਹੋਇਆ, ਇੰਨਾ ਸ਼ਾਂਤ, ਇੰਨਾ ਸ਼ੁੱਧ, ਐ ਕਹਿ ਰਿਹਾ ਵੀ ਸਾਰਾ ਕੁਝ ਹੀ। ਆਪਾਂ ਐ ਕਹਿ ਸਕਦੇ ਹਾਂ ਵੀ ਮੱਝ ਵੀ ਤੂੰ ਆਪ ਹੀ ਐ, ਦੁੱਧ ਵੀ ਤੂੰ ਆਪ ਹੀ ਐ, ਧਾਰ ਕੱਢਣ ਵਾਲਾ ਵੀ ਤੂੰ ਆਪ ਹੀ ਐ, ਪੀਣ ਵਾਲਾ ਵੀ ਤੂੰ ਆਪ ਹੀ ਐ। ਇਹ ਫੀਲ ਬਣ ਹੀ ਨਹੀਂ ਸਕਦੀ ਸਾਡੀ। ਸਾਨੂੰ ਐ ਲੱਗੂ ਵੀ ਇਹ ਕਿਵੇਂ ਹੋ ਸਕਦਾ, ਮੱਝ ਵੀ, ਹਰ ਚੀਜ਼ ਹੀ ਤੂੰ ਆਪ ਹੈ। ਪਰ ਇਹ ਕਿਸੇ ਸ਼ੁੱਧ ਮਨ ਦਾ ਨਿਕਲਿਆ ਹੋਇਆ ਸ਼ਬਦ ਹੈ। ਜਦੋਂ ਮਨ ਟਿਕਿਆ ਹੁੰਦਾ ਹੈ, ਮਨ ਸ਼ੁੱਧ ਹੁੰਦਾ ਹੈ, ਭੈਣੋ ਭਰਾਵੋ, ਫਿਰ ਸਭ ਕੁਝ ਚੰਗਾ ਲੱਗਦਾ। ਮਨ ਮੈਲਾ ਕਈ ਵਾਰੀ ਇੰਨਾ ਹੋਇਆ ਹੁੰਦਾ, ਆਪਣੀ ਮਾਂ ਨਾਲ ਵੀ ਨਫ਼ਰਤ ਹੋਈ ਜਾਂਦੀ ਹੈ ਬੰਦੇ ਨੂੰ। ਮਤਲਬ ਮਾਂ ਮਗਰ ਮਗਰ ਫਿਰੀ ਜਾਂਦੀ, ਪੁੱਤ ਰੋਟੀ ਖਾ ਲੈ, ਵੇ ਪੁੱਤ ਆਹ ਕਰ ਲੈ, ਵੇ ਪੁੱਤ ਆਹ ਕਰ ਲੈ। ਉਹਨੂੰ ਗੁੱਸਾ ਚੜ੍ਹੀ ਜਾਂਦਾ, ਪਰੇ ਲੈ ਜਾ ਰੋਟੀ, ਮੈਨੂੰ ਨਾ ਬੁਲਾਇਆ ਕਰ, ਮੇਰੇ ਨਾਲ ਨਾ ਗੱਲ ਕਰਿਆ ਕਰ, ਮੈਨੂੰ ਨਾ ਪੁੱਛਿਆ ਕਰ। ਇੰਨਾ ਮੈਲਾ ਹੈ ਕਿ ਮਾਂ ਦਾ ਪਿਆਰ ਵੀ ਫੀਲ ਨਹੀਂ ਹੋ ਰਿਹਾ, ਫੀਲ ਮਰੀ ਪਈ ਹੈ। ਮਨ ਕਈ ਵਾਰੀ ਇੰਨਾ ਖਿਝਿਆ ਹੁੰਦਾ ਹੈ ਕਿ ਕੁਝ ਵੀ ਚੰਗਾ ਨਹੀਂ ਲੱਗਦਾ। ਕਈ ਵਾਰੀ ਤਾਂ ਇੰਨਾ ਮਨ ਮੈਲਾ ਹੋ ਜਾਂਦਾ, ਆਪਣੇ ਨਿਆਣੇ ਵੀ ਭੈੜੇ ਲੱਗਣ ਲੱਗ ਜਾਂਦੇ। ਗੁੱਸੇ ਦੀ ਇੰਨੀ ਮੈਲ ਚੜ੍ਹੀ ਹੁੰਦੀ ਹੈ, ਇੰਨਾ ਖਿਝਿਆ ਪਿਆ ਹੁੰਦਾ, ਆਪਣੇ ਨਿਆਣੇ ਵੀ ਐ ਭੈੜੇ ਲੱਗਣ ਲੱਗ ਜਾਂਦੇ। ਮਨ ਮੈਲਾ ਨਾ ਰੱਖੀਏ। ਤੇ ਸਭ ਤੋਂ ਜਿਹੜੀ ਵੱਡੀ ਚੀਜ਼ ਹੈ ਨਾ ਭੈਣੋ ਭਰਾਵੋ, ਮਨ ਦੀ ਸ਼ੁੱਧੀ ਹੈ, ਮਨ ਸਾਫ਼ ਕਰਨਾ ਹੈ। ਤੇ ਮਨ ਸਾਫ਼ ਕਰ ਲਿਆ, ਜਿਵੇਂ ਆ ਅੱਖ ਦੇ ਵਿੱਚੋਂ ਕੱਖ ਕੱਢ ਲਿਆ, ਨਹੀਂ ਤਾਂ ਐ ਬੰਦਾ ਹੱਥ ਹੀ ਫੇਰੀ ਜਾਂਦਾ ਸੀ, ਦੁਖੀ ਹੋਈ ਜਾਂਦਾ ਸੀ, ਕੁਝ ਨਹੀਂ ਸੀ ਦਿਸਦਾ। ਪਰ ਜਦੋਂ ਉਹਨੇ ਕਿਤੇ ਉਹ ਕੱਖ ਜਿਹਾ ਕੱਢਤਾ ਵਿੱਚੋਂ, ਫੇਰ ਉਵੇਂ ਐ ਸਾਰੇ ਪਾਸੇ ਦਿਸਣ ਲੱਗ ਗਿਆ। ਇਦਾਂ ਹੀ ਮਨ ਦੀ ਮੈਲ ਜਦੋਂ ਅਸੀਂ ਕੱਢਤੀ ਨਾ, ਤੇ ਨਜ਼ਾਰਾ ਆ ਜਾਣਾ। ਹੋਵੇ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ, ਬੋਲੋ, ਹੋਵੇ ਸਿਫਤ, ਹੋਵੇ ਸਿਫਤ ਖਸਮ ਦੀ, ਬੋਲੋ, ਨੂਰ ਅਰਸੋਂ ਕੁਰਸੋਂ, ਤੁਧ ਡਿਠੇ ਸੱਚੇ
ਪਾਤਸ਼ਾਹ,
ਮਲ ਜਨਮ ਜਨਮ ਦੀ, ਤੁਧ ਡਿਠੇ ਸੱਚੇ
ਪਾਤਸ਼ਾਹ,
ਮਲ ਜਨਮ ਜਨਮ ਦੀ।
ਤੁਹਾਨੂੰ ਵੇਖ ਕੇ ਸਾਡੀ ਮੈਲ ਨਿਕਲ ਗਈ, ਸਾਡੀ ਖਿਝ ਨਿਕਲ ਗਈ, ਸਾਡਾ ਗੁੱਸਾ ਠੰਡਾ ਹੋ ਗਿਆ, ਸਾਡੇ ਅੰਦਰ ਨਿਰਵੈਰਤਾ ਆ ਗਈ, ਵੈਰ ਨਹੀਂ ਰਿਹਾ ਹੁਣ ਕਿਸੇ ਨਾਲ, ਨਿਰਭਉਤਾ ਆ ਗਈ ਸਾਡੇ ਅੰਦਰ। ਜਦੋਂ ਅਸੀਂ ਤੁਹਾਨੂੰ ਵੇਖਿਆ, ਤੇ ਯਾਦ ਰੱਖਣਾ ਗੁਰੂ ਗ੍ਰੰਥ ਸਾਹਿਬ ਨੂੰ ਵੇਖਣਾ ਕੀ ਹੈ? ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਡਿੱਠੇ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਜਦੋਂ ਗੁਰੂ ਸਾਹਿਬ ਦੇ ਗਿਆਨ ਨੂੰ ਸਮਝਣਾ ਹੈ, ਆ ਬਾਣੀ ਦੇ ਸ਼ਬਦਾਂ ਨੂੰ ਸਮਝਣਾ ਹੈ, ਫਿਰ ਮੈਲ ਤੇ ਮਨ ਦੀ ਕੱਢਣੀ ਹੈ ਨਾ। ਅੱਖਾਂ ਨੇ ਵੇਖਿਆ, ਹੁਣ ਅੱਖਾਂ ਦਾ ਇਲਾਜ ਕਰਨ ਥੋੜਾ ਆਇਆ, ਮਨ ਦਾ ਕਰਨ ਆਏ ਆ। ਤੇ ਮਨ ਸ਼ਬਦ ਨਾਲ ਸਾਫ਼ ਹੁੰਦਾ, ਮਨ ਗੁਰੂ ਦੇ ਗਿਆਨ ਨਾਲ ਸਾਫ਼ ਹੁੰਦਾ, ਮਨ ਸ਼ੁੱਧ ਹੋਵੇ। ਹੁਣ ਤੁਹਾਡੇ 'ਚ ਕੋਈ ਬੰਦਾ ਗੱਡੀ 'ਚ ਆਉਂਦਾ, ਰਹਿਰਾਸ ਪੜ੍ਹ ਕੇ ਆਇਆ, ਪਾਠ ਕਰਦਾ ਆਇਆ, ਜਾਂ ਘਰੇ ਰਹਿਰਾਸ ਪੜ੍ਹ ਕੇ ਆਇਆ, ਮੱਥਾ ਟੇਕ ਕੇ ਆਇਆ, ਟਿਕਿਆ ਹੋਇਆ ਮਨ ਲੈ ਕੇ ਆਇਆ, ਇੱਥੇ ਆਏਗਾ, ਮੱਥਾ ਟੇਕਿਆ, ਹੋਰ ਨਜ਼ਾਰਾ ਬੱਝ ਗਿਆ, ਐਨ ਆਨੰਦ ਹੀ ਆਨੰਦ ਬਣਿਆ ਪਿਆ। ਪਰ ਇੱਕ ਹੁਣ ਰੀਲਾਂ ਹੀ ਵੇਖਦਾ ਤੁਰਿਆ ਆਉਂਦਾ ਵੀ ਸਵੇਰ ਦਾ ਅੱਜ 5 ਵਜੇ ਦਾ ਬੈਠਾ ਸੀ, 7 ਵਜੇ ਨੂੰ ਵੇਖਿਆ ਵੀ ਅੱਛਾ ਦੀਵਾਨ ਵੀ ਹੈ, ਚੱਲ ਚੱਲੀਏ। ਉਹ ਭਟਕਦਾ ਮਨ ਹੈ, ਮਨ ਕਾਹਲਾ ਪਿਆ ਹੋਇਆ। ਅੱਜ ਦਾ ਜਿਹੜਾ ਯੁੱਗ ਹੈ ਨਾ ਭੈਣੋ ਭਰਾਵੋ, ਅੱਜ ਸਾਡੇ ਮਨ ਮੈਲੇ ਜ਼ਿਆਦਾ ਹੋ ਗਏ ਹੈ, ਪਹਿਲਾਂ ਨਾਲੋਂ ਅੱਜ ਬੜਾ ਫਰਕ ਹੈ, ਬਹੁਤੇ ਮਨ ਮੈਲੇ ਹੋ ਗਏ। ਕਦੇ ਕੋਈ ਕਿਸੇ ਅਖਬਾਰ ਦੇ ਵਿੱਚ ਵੀ ਕੋਈ ਪੁੱਠੀ ਸਿੱਧੀ ਪਿਕਚਰ ਆਉਂਦੀ ਸੀ ਨਾ, ਤੇ ਪਿਓ ਉਹਨੂੰ ਵੀ ਆਸੇ-ਪਾਸੇ ਕਰ ਦਿੰਦਾ ਸੀ ਵੀ ਅੱਜ ਵਾਲੇ ਦਿਨ ਇਹ ਫਿਲਮਾਂ ਵਾਲਾ ਛਾਪਦੇ ਆ, ਇਹਨੂੰ ਪਰੇ ਕਰੋ ਅਖਬਾਰ ਨੂੰ। ਮੈਂ ਆਪਣੇ ਹੁੰਦਿਆਂ ਵੇਖਿਆ, ਅਖਬਾਰ ਘਰ ਵਿੱਚ ਆਉਣੀ ਸੀ ਤੇ ਉਹ ਫਿਲਮਾਂ ਵਾਲੀ ਜਿੱਦਣ ਆਉਂਦੀ ਸੀ ਉਹ ਤੇ ਪਰੇ ਕਰ ਦਿੰਦੇ ਸੀ ਇਹਨੂੰ, ਹੈ ਹੀ ਨਹੀਂ ਸੀ ਕੁਛ, ਮਨ ਭੱਜਣਾ ਕਿੱਧਰ ਸੀ। ਪਰ ਅੱਜ ਕੱਲ ਮਨ ਜ਼ਿਆਦਾ ਮੈਲਾ ਹੈ। ਨਿੱਕੇ ਨਿੱਕੇ ਨਿਆਣੇ 12-12, 13-13 ਸਾਲ ਦੇ ਉਹ ਗੱਲਾਂ ਜਾਣਦੇ ਆ ਜਿਹੜਾ ਬੰਦਾ 25 ਸਾਲ ਦਾ ਹੋ ਕੇ ਜਾਣਦਾ ਸੀ। ਬੱਚਾ ਜੇ 14 ਸਾਲ ਦਾ ਜਵਾਨ ਹੁੰਦਾ ਸੀ, ਅੱਜ 12 ਸਾਲ ਦਾ ਹੀ ਜਵਾਨ ਹੋ ਜਾਂਦਾ। ਇਦਾਂ ਦਾ ਕੁਝ ਅੱਜ ਹੋ ਗਿਆ। ਤੇ ਜੇ ਅੱਜ ਤੋਂ 30 ਸਾਲ ਪਹਿਲਾਂ ਬੰਦੇ ਨੂੰ 10% ਬਚਣ ਵਾਸਤੇ 10% ਜ਼ੋਰ ਲਾਉਣਾ ਪੈਂਦਾ ਸੀ ਨਾ, ਅੱਜ 90% ਲਾਉਣਾ ਪੈਂਦਾ ਹੈ। ਅੱਜ ਬਹੁਤ ਔਖਾ ਹੈ। ਜਿੰਨਾ ਮਰਜ਼ੀ ਤੁਸੀਂ ਨਾ ਟਿਕਾ ਲਓ, ਬਿਠਾ ਲਓ। ਅੱਗੇ ਅਸੀਂ ਦੀਵਾਨ, ਮੈਂ ਇਦਾਂ ਵੇਖਿਆ ਵੀ ਦੀਵਾਨ ਲਾਇਆ, ਇਦਾਂ ਦੀਵਾਨ ਲਾਉਣਾ, ਕੀਰਤਨ ਹੋਇਆ ਤੇ ਮੰਨ ਲਓ 100-100, 2-200, 5-500 ਬੰਦਾ ਇਦਾਂ ਹੀ ਤਿਆਰ ਵੀ ਲਓ ਜੀ ਅਸੀਂ ਅੰਮ੍ਰਿਤ ਛਕਣਾ। ਤੇ ਇਹੋ ਜਿਹਾ ਅਸਰ ਵੀ 15-15 ਸਾਲ ਲੋਰ ਚੜਿਆ ਹੋਇਆ, 20-20 ਸਾਲ ਇਦਾਂ ਹੀ ਰਿਹਾ।
ਪਰ ਹੁਣ ਜੇ 11 ਦਿਨ ਕੈਂਪ 'ਚ ਵੀ ਬਹਾ ਲਓ ਨਾ, ਤੇ 6 ਮਹੀਨਿਆਂ ਬਾਅਦ ਉਹਦਾ ਅਸਰ ਵੀ ਖਤਮ ਹੋ ਜਾਂਦਾ। ਮਤਲਬ ਐਦਾਂ ਵੀ ਮੈਂ ਕੋਲ ਬੈਠਾ 11 ਦਿਨ, ਨਾਲ ਰੋਟੀ ਵੀ ਖਵਾ ਰਿਹਾ, ਕਿੱਥੇ ਤੇ ਸਿਰਫ ਮੈਂ ਇੱਥੇ ਵਾਜਾ ਵਜਾਇਆ, ਦੀਵਾਨ ਲਾਇਆ, ਘਰ ਨੂੰ ਗਿਆ, ਇੰਨੇ ਨਾਲ ਹੀ ਬੰਦਾ ਖੁਸ਼ ਹੋ ਜਾਂਦਾ ਸੀ। ਕਿੱਥੇ ਕੋਲ ਬਿਠਾ, 4 ਘੰਟੇ ਵਿੱਚ ਬਹਿ, 2 ਘੰਟੇ ਫਿਰ ਗੱਲਾਂ ਬਾਤਾਂ ਕਰੋ, 6 ਘੰਟੇ, ਘੰਟਾ ਫਿਰ ਕੱਲੇ ਕੱਲੇ ਨਾਲ ਵੀ ਲਾਇਆ, 7 ਘੰਟੇ ਟਾਈਮ ਉਹਨਾਂ ਨੂੰ ਦਿੱਤਾ, 11 ਦਿਨ ਬੱਝ ਕੇ ਬਹਿ ਗਿਆ, ਰੋਟੀ ਵੀ ਨਾਲ ਖਵਾਉਂਦੇ ਰਹੇ, ਸਬਜ਼ੀ ਵੀ ਦਿਓ ਇਹਨਾਂ ਨੂੰ, ਰੋਟੀ ਵੀ ਦਿਓ, ਆਹ ਵੀ ਕਰੋ, ਆਹ ਵੀ ਕਰੋ, 11 ਦਿਨ ਲਵਾਤੇ, ਮਨ ਐ ਸਾਫ਼ ਕਰਤਾ, ਚੰਗੀ ਤਰ੍ਹਾਂ ਸਾਫ਼, ਜਿਵੇਂ ਬੰਦੇ ਦੇ ਅੰਦਰ ਚੰਗੀ ਤਰ੍ਹਾਂ ਸਫਾਈ ਨਹੀਂ ਹੋ ਗਈ। ਪਰ ਕਮਾਲ ਦੀ ਗੱਲ ਇਹ ਹੈ, ਇੰਨਾ ਜ਼ਿਆਦਾ ਕਰਨ ਦੇ ਬਾਵਜੂਦ ਵੀ 6 ਮਹੀਨਿਆਂ ਬਾਅਦ ਉਹ ਮੈਲ ਪੁਰਾਣੇ ਵਾਲੀ ਜਿਹੜੀ ਗਾਦ ਅੰਦਰਲੀ ਪਈ ਫੇਰ ਚੱਕ ਲੈਂਦਾ, ਉਹ ਗੰਦਗੀ ਫੇਰ ਆ ਗਈ ਬਾਹਰ। ਪਰ ਪੁਰਾਣੇ ਵੇਲਿਆਂ ਵਿੱਚ ਇੱਕ ਵਾਰੀ ਸੁਣਿਆ ਦਾ ਬੰਦੇ ਦਾ ਇੱਕ ਇੱਕ ਚੀਜ਼ ਜ਼ਿੰਦਗੀ ਬਦਲ ਦਿੰਦੀ ਸੀ। ਕਈ ਕਈ ਸਾਲ ਉਹਦਾ ਲੋਰ ਰਹਿੰਦਾ ਸੀ, ਇੱਕ ਚੀਜ਼ ਦਾ ਇੰਨਾ ਲੋਰ ਹੁੰਦਾ ਸੀ। ਪਰ ਹੁਣ ਦੂਜਾ ਮਟੀਰੀਅਲ ਬਾਹਰ ਆਈ ਜਾਂਦਾ ਨਾ, ਹੁਣ ਸਾਡੇ ਵਰਗਾ ਕਿੰਨਾ ਕੁ ਜ਼ੋਰ ਲਾਵੇ, ਕਿੰਨੀ ਕੁ ਗੱਲ ਕਹਿ ਸਕਦਾ, ਦੂਜਾ ਲਾਈਨਾਂ ਹੀ ਲੱਗੀਆਂ ਤੁਰੀਆਂ ਆਉਂਦੀਆਂ, ਉਹ ਮਟੀਰੀਅਲ ਬਹੁਤ ਜ਼ਿਆਦਾ ਹੈ। ਸਾਡੇ ਵਾਲਾ ਕਿੰਨਾ ਹੈ? ਸਾਡੇ ਵਾਲੇ ਨੂੰ ਜਿਹੜਾ ਗੁਰਬਾਣੀ ਵਾਲਾ ਪਾਸਾ, ਇਹਨੂੰ ਟਾਈਮ ਕਿੰਨਾ ਦਿੰਦੇ ਹਾਂ ਅਸੀਂ? ਨਿਤਨੇਮ ਤੇ ਅੱਜ ਕੱਲ੍ਹ ਕਰਦੇ ਹੀ ਨਹੀਂ ਬੰਦੇ, ਸਾਰੇ ਛੱਡ ਛੁੱਟ ਗਏ ਆ। ਥੋੜ੍ਹੇ ਜਿਹੇ ਬਹੁਤ ਹੋਣਗੇ, ਕੋਈ ਜਪਜੀ ਸਾਹਿਬ ਪੜ੍ਹ ਲਿਆ, ਕੋਈ ਪੁਰਾਣੇ ਜਿਹੜੇ ਥੋੜ੍ਹੇ ਜਿਹੇ ਲੱਗੇ ਆ ਵੀ ਸਵੇਰੇ ਜਪਜੀ ਸਾਹਿਬ ਕਰ ਲਿਆ ਕਰੀਏ, ਪਾਠ ਕੋਈ ਸੁਖਮਨੀ ਸਾਹਿਬ ਕਰ ਲਓ, ਨਹੀਂ ਤੇ ਛੱਡ ਹੀ ਗਏ ਸਾਰੇ। ਅੱਜ ਕੱਲ੍ਹ ਅਗਲਾ ਫੋਨ ਛੱਡ ਕੇ, ਮੈਂ ਤੇ ਕਹਿੰਦਾ ਬਹਾਦਰ ਸੂਰਮਾ ਹੀ ਹੈ ਵੀ ਫੋਨ ਛੱਡ ਕੇ ਜਿਹੜਾ ਪਾਠ ਤੇ ਲੱਗਿਆ ਹੋਵੇ, ਨਹੀਂ ਤੇ ਅਗਲਾ ਰੀਲਾਂ 'ਚ ਹੀ ਲੱਗਿਆ, ਸਵਾਦ ਉਹਦੇ 'ਚ ਆਈ ਜਾਂਦਾ, ਨਜ਼ਾਰਾ ਆਈ ਜਾਂਦਾ, ਫਲਾਣਾ ਕੀ ਕਹਿ ਰਿਹਾ, ਫਲਾਣਾ ਕੀ ਕਹਿ ਰਿਹਾ, ਫਲਾਣਾ ਕੀ ਕਹਿ ਰਿਹਾ, ਤੇ ਮੈਲ ਘਟ ਨਹੀਂ ਰਹੀ, ਵਧੀ ਜਾਂਦੀ ਹੈ, ਵਧੀ ਜਾਂਦੀ ਹੈ, ਵਧੀ ਜਾਂਦੀ ਹੈ। ਜਿੰਨਾ ਮਰਜ਼ੀ ਜ਼ੋਰ ਲਾ ਲਓ ਵੀ ਘਟਾ ਲਓ ਜੀ, ਘਟਾ ਲਓ ਜੀ, 5-4 ਦਿਨ ਬੰਦਾ ਘਟਾਉਂਦਾ, ਫਿਰ ਉੱਥੇ ਹੀ ਆ ਜਾਂਦਾ। ਬਹੁਤ ਜ਼ਿਆਦਾ ਇਹਦਾ ਅਸਰ ਹੋਇਆ। ਫਿਰ ਮਨ ਭਟਕਦੇ ਜ਼ਿਆਦਾ ਨੇ, ਡਿਪਰੈਸ਼ਨ ਵਿੱਚ ਜਾ ਰਹੇ ਹਾਂ, ਸਟ੍ਰੈਸ ਵਿੱਚ ਜਾ ਰਹੇ ਹਾਂ। ਪਰ ਭਰਾਵੋ ਭੈਣੋ, ਮਨ ਦੀ ਸ਼ੁੱਧੀ ਤੇ ਧਿਆਨ ਦਈਏ। ਮੈਲਾ ਮਨ ਹੈ ਨਾ ਜਿਹੜਾ, ਇਹ ਸ਼ਾਂਤ ਨਹੀਂ ਹੋ ਸਕਦਾ। ਤੇ ਮਨ ਦੀ ਮੈਲ ਕੱਢਣੀ ਹੈ, ਤੇ ਕੱਢਣੀ ਕਿਵੇਂ ਹੈ? ਗੁਰੂ ਸਾਹਿਬ ਤੋਂ ਇਹੀ ਤੇ ਸਿੱਖਣਾ, ਮਹਾਰਾਜ ਨੇ ਦੱਸਿਆ ਨਾ ਵੀ ਹਮ ਮੈਲੇ ਤੁਮ ਉਜਲ ਕਰਤੇ, ਤੁਸੀਂ ਕਰੋਗੇ। ਪਰ ਪਹਿਲਾਂ ਇੱਛਾ ਹੈਗੀ ਹੈ ਤੇਰੀ ਵੀ ਮੈਲ ਕੱਢਣੀ ਹੈ, ਪਹਿਲਾਂ ਤੇ ਡਾਇਗਨੋਜ਼ ਕਰੋ, ਜਿਵੇਂ ਬਿਮਾਰੀ ਡਾਇਗਨੋਜ਼ ਕਰੀਦੀ ਹੈ ਵੀ ਬਿਮਾਰੀ ਹੈ ਕੀ। ਪਹਿਲਾਂ ਤੇ ਸਾਨੂੰ ਐ ਪਤਾ ਲੱਗੇ ਵੀ ਜੈਲਸ ਕਰਦਾ, ਸੜਦਾ ਬਹੁਤ ਆ ਮੈਂ ਫਲਾਣੇ ਨੇ। ਹੁਣ ਆਪਾਂ ਮੰਨਣ 'ਚ ਨਹੀਂ ਆਉਂਦਾ ਸਾਨੂੰ ਵੀ ਮੈਂ ਕਿੱਥੇ ਸੜਦਾ, ਸਾਨੂੰ ਤਾਂ ਐ ਲੱਗੀ ਜਾਂਦਾ ਵੀ ਮੈਂ ਤੇ ਸੜਦਾ ਹੀ ਨਹੀਂ। ਪਰ ਨਾ ਨਾ ਨਾ, ਸਾਡੇ ਅੰਦਰ ਸਾੜੇ ਬਹੁਤ ਹੈ। ਫਲਾਣੇ ਦਾ ਮੁੰਡਾ ਤੁਰ ਗਿਆ, ਮੇਰੇ ਵਾਲਾ ਨਹੀਂ ਗਿਆ। ਫਲਾਣੇ ਨੇ ਗੱਡੀ ਲੈ ਆਂਦੀ, ਫਲਾਣੇ ਨੇ ਘਰ ਵਧੀਆ ਬਣਾ ਲਿਆ, ਫਲਾਣੇ ਨੇ ਨਾਲ ਵਾਲਾ ਕਿੱਲਾ ਖਰੀਦ ਲਿਆ। ਇਹ ਸਾੜੇ ਹੈਗੇ ਆ ਸਾਡੇ 'ਚ।
ਬਦਲੇ, ਉਹ ਮੈਲ ਸਾਡੇ ਅੰਦਰ ਪਈ ਹੈ। ਪਹਿਲਾਂ ਤੇ ਇਹ ਵੇਖੀਏ ਵੀ ਮੈਲ ਹੈ ਕਿਹੜੀ, ਉਸ ਤੋਂ ਬਾਅਦ ਫਿਰ ਕੰਮ ਕਰਨਾ ਸ਼ੁਰੂ ਕਰੀਏ। ਫਿਰ ਇਦਾਂ ਕਹੀਏ ਵੀ ਇਹਨੂੰ ਕੱਢਣਾ ਹੈ। ਤੇ ਗੁਰੂ ਸਾਹਿਬ ਨੇ ਫਿਰ ਤਰੀਕਾ ਵੀ ਦੱਸਿਆ ਹੈ, ਹਮ ਮੈਲੇ ਤੁਮ ਉਜਲ ਕਰਤੇ, ਤੂੰ ਉਜਲ ਕਰ ਸਕਦਾ ਹੈ। ਹਮ ਨਿਰਗੁਣ ਤੂੰ ਦਾਤਾ, ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ ਨੀਕੋ ਠਾਕੁਰ ਦੇਸਾ। ਧਿਆਨ ਨਾਲ ਸੁਣਿਓ, ਅਸੀਂ ਮੈਲੇ, ਅਸੀਂ ਅਸ਼ੁੱਧ ਹਾਂ, ਤੂੰ ਸ਼ੁੱਧ ਹੈ। ਰੱਬ ਨਾਲ ਇੱਕਮਿਕ ਹੋਣਾ ਚਾਹੁੰਦੇ ਆ। ਮੇਰੀ ਗੱਲ ਧਿਆਨ ਨਾਲ ਸੁਣਿਓ। ਪਰਮਾਤਮਾ ਕੀ ਹੈ? ਸ਼ੁੱਧ ਸਰੂਪ। ਅਸੀਂ ਕੀ ਆ? ਅਸ਼ੁੱਧ, ਮੈਲੇ। ਪਰ ਜੇ ਆਪਾਂ ਮੈਲ ਕੱਢ ਲਈਏ ਤੇ ਰੱਬ ਵਰਗੇ ਆਪੇ ਹੀ ਹੋ ਗਏ। ਰੱਬ ਲੱਭਣ ਤੇ ਜ਼ੋਰ ਨਾ ਲਾਓ, ਮੈਲ ਲੱਭਣ ਤੇ ਜ਼ੋਰ ਲਾਓ। ਸਾਰੀ ਜ਼ਿੰਦਗੀ ਬੰਦਾ ਰੱਬ ਲੱਭਦਾ ਫਿਰਦਾ, ਅਸਲ 'ਚ ਮੈਲ ਲੱਭ, ਰੱਬ ਤੇ ਹੈਗਾ ਹੀ ਹੈ। ਪਰਮਾਤਮਾ ਦਾ ਰੂਪ ਤੇ ਤੂੰ ਹੈਗਾ ਹੀ ਹੈ। ਮੈਲ ਨੇ ਤੈਨੂੰ ਪਤਾ ਭੁਲੇਖਾ ਪੈ ਰਿਹਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਵੀ ਬੰਦਾ ਤਾਂ ਰੱਬ ਹੈਗਾ ਹੀ, ਇਹਦੇ 'ਚ ਕੋਈ ਸ਼ੱਕ ਹੈ ਹੀ ਨਹੀਂ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਆਜ ਮਿਲਾਵਾ ਸੇਖ ਫਰੀਦ, ਅੱਜ ਮਿਲ ਲੈ, ਟਾਕੇ ਮਕੂੰਜੜੀਆਂ ਮਨੋ ਮਚਿੰਦੜੀਆਂ। ਆ ਜਿੰਨੇ ਤੇਰਾ ਮਨ ਮਚਾਇਆ ਪਿਆ, ਇਹਨਾਂ ਨੂੰ ਜਰਾ ਕੰਟਰੋਲ ਕਰ, ਇੰਦਰੀਆਂ ਤੇਰੀਆਂ ਨੂੰ, ਤੇ ਤੂੰ ਤੇ ਅੱਜ ਮਿਲ ਲੈ ਰੱਬ ਨੂੰ। ਰੱਬ ਨੂੰ ਕਿੱਥੇ ਮਿਲਾਂ? ਕਹਿੰਦੇ ਆਹੀ ਇੱਕ ਮੰਦਰ ਹੈ ਸਾਊਥ ਵਿੱਚ, ਸੁਣੋ ਧਿਆਨ ਨਾਲ, ਇੱਕ ਮੰਦਰ ਹੈ ਸਾਊਥ ਵਿੱਚ, ਬਿਲਕੁਲ ਅਖੀਰ ਤੇ ਜਾ ਕੇ ਆਉਂਦਾ ਹੈ, ਬਿਲਕੁਲ ਐਂਡ ਜਿੱਥੇ ਹੈ ਨਾ ਸਾਊਥ ਇੰਡੀਆ। ਤੇ ਮੰਦਰ ਦੇ ਵਿੱਚ ਲੋਕ ਜਾਂਦੇ ਐ, ਬਾਲਟੀਆਂ ਜੀਆਂ ਪਈਆਂ ਨਾਲ ਨਹਾਉਂਦੇ ਐ। ਤੇ ਮੇਨ ਜਦੋਂ ਮੰਦਰ 'ਚ ਐਂਟਰੀ ਕਰਦੇ ਆ ਨਾ ਜੀ, ਜਿਹੜਾ ਮੇਨ ਥਾਂ ਉੱਥੇ ਵੀ ਰੱਬ ਦੇ ਦਰਸ਼ਨ ਕਰਨੇ ਨੇ, ਪਹਿਲਾਂ ਨਹਾਉਂਦੇ ਐ, ਠੰਡੇ ਜੇ ਹੋ ਕੇ ਜਾਂਦੇ ਐ। ਤੇ ਜਦੋਂ ਐ ਸਾਹਮਣੇ ਜਾਂਦੇ ਐ, ਉਹਨਾਂ ਨੇ ਪੁਰਾਤਨ ਮੰਦਰ ਹੈ, ਉਹਦੇ ਵਿੱਚ ਸ਼ੀਸ਼ਾ ਲੱਗਿਆ, ਮੂਰਤੀ ਹੈ ਨਹੀਂ। ਜਦੋਂ ਬੰਦਾ ਐ ਦੇਖਦਾ, ਹੱਥ ਜੋੜਦਾ ਤੇ ਉਹ ਅੱਗੇ ਵੇਖਦਾ ਵੀ ਇਹ ਤੇ ਮੈਂ ਹੀ ਆ, ਵੀ ਇਹ ਤੇ ਮੈਂ ਹੀ ਆ ਅੱਗੇ। ਤੇ ਕੋਈ ਸ਼ੱਕ ਥੋੜਾ ਹੈ, ਬੰਦਾ ਹੀ ਸ਼ੁੱਧ ਹੈ ਤੇ ਰੱਬ ਦਾ ਰੂਪ ਹੈ, ਮੈਲਾ ਹੈ ਤੇ ਸ਼ੈਤਾਨ ਹੈ। ਮੈਲ ਹੀ ਮੈਲ ਹੈ, ਹੋਰ ਤੇ ਕੋਈ ਪ੍ਰੋਬਲਮ ਹੀ ਨਹੀਂ। ਮੈਲ ਨਿਕਲੀ ਨਹੀਂ ਤੇ ਸਾਫ਼ ਹੋ ਗਏ, ਸ਼ੁੱਧ ਹੋ ਗਏ। ਤੇ ਕਮਾਲ ਦੀ ਗੱਲ ਹੈ, ਪਾਣੀ ਸ਼ੁੱਧ ਚਾਹੀਦਾ ਹੈ, ਖਾਣਾ ਸ਼ੁੱਧ ਚਾਹੀਦਾ ਹੈ, ਫਸਲਾਂ ਸ਼ੁੱਧ ਚਾਹੀਦੀਆਂ, ਕੱਦੂ ਵੀ ਮਾਲ ਅੱਜ ਕੱਲ੍ਹ ਜ਼ਹਿਰੀਲੇ ਆ ਰਹੇ ਨੇ, ਆ ਵੀ ਸ਼ੁੱਧ ਚਾਹੀਦਾ, ਆ ਵੀ ਸ਼ੁੱਧ ਚਾਹੀਦਾ। ਤੇ ਬੰਦਾ ਸ਼ੁੱਧ ਨਹੀਂ ਚਾਹੀਦਾ, ਮਨ ਸ਼ੁੱਧ ਨਹੀਂ ਚਾਹੀਦਾ, ਤੇ ਮਨ ਦੀ ਕਿਸੇ ਨੂੰ ਫਿਕਰ ਨਹੀਂ। ਸਾਰੇ ਇਹ ਜ਼ਹਿਰਾਂ ਬਹੁਤ ਆ ਗਈਆਂ, ਤੇ ਜਿਹੜੀ ਅੰਦਰ ਵਾਲੀ ਜ਼ਹਿਰ ਹੈ ਇਹਦਾ ਕੀ ਕਰਾਂਗੇ? ਬਾਹਰ ਤਾਂ ਭਾਈ ਖਾਣਾ ਪੀਣਾ ਅੱਜ ਤਾਂ ਜ਼ਹਿਰ ਹੀ ਆ ਗਈ, ਪਾਣੀ ਵੀ ਮੈਲਾ, ਧਰਤੀ ਵਾਲਾ ਮੈਲਾ, ਆ ਵੀ ਮੈਲਾ, ਤੇ ਮਨ ਦਾ ਕੀ ਕਰੀਏ?
ਇਹਦੇ ਤੇ ਕਿਉਂ ਨਹੀਂ ਕੰਮ ਕਰਦੇ ਆਪਾਂ? ਮੈਲ ਮਨ ਦੀ ਹੈ, ਉਹਨੂੰ ਕੌਣ ਠੀਕ ਕਰੂ? ਤੰਗ ਤੇ ਉਹ ਕਰਦੀ ਹੈ ਨਾ ਸਾਨੂੰ, ਪਰੇਸ਼ਾਨ ਤੇ ਉਹ ਕਰਦੀ ਹੈ। ਵੇਖੋ, ਫਲਾਣਾ ਬੰਦਾ ਸਾਡਾ ਗਵਾਂਢੀ ਗੱਡੀ ਲਿਆਇਆ, ਜੇ ਮੇਰੇ ਅੰਦਰ ਈਰਖਾ ਹੋਵੇ ਹੀ ਨਾ, ਮੈਲ ਹੋਵੇ ਹੀ ਨਾ, ਤੇ ਗੱਡੀ ਦਾ ਆਪਾਂ ਨੂੰ ਵੀ ਚਾਅ ਚੜੂਗਾ ਕਿ ਨਹੀਂ ਚੜੂਗਾ? ਪਰ ਸਾਡਾ ਮਨ ਮੈਲਾ ਹੈ, ਸਾਨੂੰ ਗੁੱਸਾ ਚੜ੍ਹੀ ਜਾਂਦਾ। ਅਸੀਂ ਸੁੱਤੇ ਪਏ ਸੋਚੀ ਜਾਂਦੇ ਹਾਂ, ਯਾਰ ਮੇਰੇ ਵਾਲੀ ਟੁੱਟੀ ਜਿਹੀ ਮਰੂਤੀ ਹੈ, ਇਹ ਸਵਿਫਟ ਨਵੀਂ ਲੈ ਆਇਆ। ਉਹ ਅੰਦਰ ਹੀ ਅੰਦਰ ਤੰਗ ਕੌਣ ਕਰਦਾ? ਗੱਡੀ ਤੰਗ ਕਰ ਰਹੀ ਹੈ ਕਿ ਆਪਣੇ ਅੰਦਰ ਦੀ ਮੈਲ? ਬੋਲਿਓ ਜਰਾ, ਤੰਗ ਕੌਣ ਕਰ ਰਿਹਾ, ਗੱਡੀ ਕਿ ਆਪਣੇ ਅੰਦਰ ਦੀ ਮੈਲ? ਮੈਲ। ਕਿਸੇ ਦੀ ਘਰ ਵਾਲੀ ਵੇਖੀ, ਕਿਸੇ ਦੇ ਬੱਚਿਆਂ ਨੇ ਇੰਨੇ ਨੰਬਰ ਲੈ ਆਂਦੇ, ਫਲਾਣਾ ਬਾਹਰ ਚਲਿਆ ਗਿਆ, ਕਿਸੇ ਦੀ ਚੜ੍ਹਾਈ ਵੇਖੀ, ਕਿਸੇ ਦੀ ਬੱਲੇ ਬੱਲੇ ਵੇਖੀ। ਇਹ ਤੰਗ ਬੱਲੇ ਬੱਲੇ ਕਰਦੀ ਹੈ ਕਿ ਮੈਲ ਹੀ ਕਰਦੀ ਹੈ? ਪ੍ਰੋਬਲਮ ਭਲਾ ਬੱਲੇ ਬੱਲੇ ਵਾਲੀ ਹੈ ਕਿ ਆਪਣੇ ਅੰਦਰ ਦੀ ਮੈਲ ਦੀ ਹੈ? ਮੈਲ ਹੀ ਹੈ, ਗੰਦਗੀ ਪਈ ਹੈ ਅੰਦਰ। ਜੇ ਉਹ ਮੈਲ ਨਾ ਹੋਵੇ ਤੇ ਲਈ ਆਵੇ ਕੋਈ ਗੱਡੀ, ਭਾਵੇਂ 10 ਲਈ ਆਵੇ, ਕੀ ਫਰਕ ਪੈਣਾ? ਆਪਾਂ ਕਵਾਂਗੇ ਸ਼ੁਕਰ ਹੈ ਸੱਚੇ ਪਾਤਸ਼ਾਹ, ਇੱਕ ਦੀਆਂ ਦੋ ਲਿਆਉਣ ਭਾਈ, ਕਮਾਣ ਖਾਣ, ਅਗਲੇ ਦਾ ਪੁੱਤ ਬਾਹਰ ਗਿਆ, ਅਗਲੇ ਨੇ 4 ਲੱਖ ਭੇਜਿਆ, ਵਧਾਈਆਂ ਹੋਣ ਭਾਈ, ਆਪਾਂ ਖੁਸ਼ੀ ਮਨਾਵਾਂਗੇ ਵੀ ਰੱਬਾ ਹੋਰ ਵਧਾਈ ਇਹਨਾਂ ਨੂੰ। ਅੰਦਰੋਂ ਇੱਕ ਨਕਲੀ ਉੱਤੋਂ ਉੱਤੋਂ ਵਧਾਈ ਤੇ ਘਰੇ ਜਾ ਕੇ ਦੇ ਆਉਂਦੇ ਆਪਾਂ, ਉਹ ਵਧਾਈ ਨਹੀਂ, ਅੰਦਰੋਂ ਵਧਾਈ ਦੇਣੀ ਵੀ ਮਾਲਕਾ ਇਹਦੀ ਅਰਦਾਸ ਮੈਂ ਕਰਦਾ ਵੀ ਇਹਨੂੰ ਸੁੱਖ ਹੰਢਾਉਣੀ ਦੇਵੀਂ, ਕੋਈ ਘਟਨਾ ਨਾ ਵਾਪਰੇ ਇਹਦੀ, ਇਹਦਾ ਚੰਗੀ ਤਰ੍ਹਾਂ ਚੱਲੇ ਸਾਰਾ ਕੁਝ। ਦਿਲੋਂ ਬੰਦਾ ਇਹ ਕਵੇ, ਤੰਗ ਤੇ ਮੈਲ ਹੀ ਕਰੀ ਜਾਂਦੀ ਹੈ। ਨਾ ਗੱਡੀਆਂ ਤੰਗ ਕਰਨ, ਨਾ ਕਿਸੇ ਦੀ ਸਰਪੰਚੀ ਤੰਗ ਕਰੇ, ਨਾ ਕੋਈ MLA ਬਣਿਆ ਤੰਗ ਕਰੇ, ਅੰਦਰਲੀ ਮੈਲ ਤੰਗ ਕਰਦੀ ਹੈ। ਇਹ ਇੱਥੇ ਪਹੁੰਚ ਗਿਆ, ਈਰਖਾ, ਸਾੜਾ, ਜੈਲਸ, ਇਹ ਤੰਗ ਕਰਦੀ ਹੈ। ਹੁਣ ਜਿਸ ਬੰਦੇ ਨੇ ਮੈਲ ਹੀ ਕੱਢਤੀ, ਫਿਰ ਕੁਛ ਵੀ ਲਈ ਜਾਵੇ ਅਗਲਾ, ਮੈਲ ਹੈ ਹੀ ਨਹੀਂ ਹੁਣ ਅੰਦਰ, ਫਰਕ ਹੀ ਨਹੀਂ ਪੈਂਦਾ ਕੋਈ, ਆਨੰਦ ਚ ਰਹਿੰਦਾ ਬੰਦਾ, ਮਸਤ ਰਹਿੰਦਾ। ਕੋਈ ਨਹੀਂ ਬਈ, ਪਿੰਡ ਦੀ ਤਰੱਕੀ ਹੋ ਰਹੀ ਹੈ, ਅੱਗੇ 10 ਗੱਡੀਆਂ ਸੀ ਹੁਣ 20 ਆ ਗਈਆਂ, ਸਾਡੇ ਪਿੰਡ ਤਰੱਕੀ ਕਰ ਰਿਹਾ, ਚੜ੍ਹਦੀ ਕਲਾ, ਖੁਸ਼ ਹੋਈ ਜਾਂਦਾ, ਫਰਕ ਹੀ ਨਹੀਂ ਪੈਂਦਾ ਕੋਈ। ਹੁਣ ਇਹ ਮੈਲ ਹੈ ਜੀ, ਤੇ ਸਾਡੇ ਗੁਰੂ ਸਾਹਿਬ ਨੇ ਕਿਹਾ ਹੈ ਕਿ ਜੇ ਮੈਲ ਕੱਢ ਲਵੇਂ ਤੇ ਤੇਰੇ ਤੇ ਰੱਬ 'ਚ ਤੇ ਫਰਕ ਹੀ ਕੋਈ ਨਹੀਂ ਸੀ, ਤੂੰ ਤੇ ਰੱਬ ਦਾ ਹੀ ਰੂਪ ਸੀ, ਪਰਮਾਤਮਾ ਤੇ ਤੇਰੇ ਹੀ ਵਿੱਚ ਹੀ ਸੀ, ਇਹ ਪਰਦਾ ਤੇ ਮੈਲ ਦਾ ਹੀ ਬਣਿਆ ਹੋਇਆ ਸੀ ਸਾਰਾ ਹੀ। ਕਹਿੰਦੇ ਭਰਮ ਦਾ ਪਰਦਾ ਬਣਿਆ ਸੀ ਨਾ, ਸਾਜਨੜਾ ਮੇਰਾ ਸਾਜਨੜਾ ਨਿਕਟ ਖਲੋਏੜਾ, ਮੇਰਾ ਸਾਜਨੜਾ ਉਹ ਤੇ ਨਾਲ ਹੀ ਖੜਾ ਸੀ ਤੇਰੇ।
ਜਾਨੀਅੜਾ ਹਰ ਜਾਨੀਅੜਾ, ਨੈਣ ਅਲੋਇੜਾ ਹਰ ਜਾਨੀਅੜਾ, ਨੈਣ ਅਲੋਇਆ ਘਟ ਘਟ ਸੋਇਆ, ਅਤ ਅੰਮ੍ਰਿਤ ਪ੍ਰਿਆ ਗੂੜਾ, ਨਾਲ ਹੋਵੰਦਾ ਲਹਿ ਨ ਸਕੰਦਾ, ਸੁਆਉ ਨਾ ਜਾਣੈ ਮੂੜਾ। ਮਾਇਆ ਮਦ ਮਾਤਾ ਹੋਛੀ ਬਾਤਾ, ਮਿਲਣ ਨਾ ਜਾਈ ਭਰਮ ਤੜਾ। ਭਰਮ ਬਣਿਆ ਹੋਇਆ ਸੀ, ਉਹ ਭਰਮ ਨਿਕਲ ਗਿਆ। ਕਹੋ ਨਾਨਕ ਗੁਰ ਬਿਨ ਨਹੀਂ ਸੂਝੈ, ਹਰ ਸਾਜਨ ਸਭ ਕੈ ਨਿਕਟ ਖੜਾ। ਗਿਆਨ ਲਈਏ ਤੇ ਮੈਲ ਕੱਢੀਏ। ਤੇ ਗੁਰੂ ਸਾਹਿਬ ਕਹਿੰਦੇ ਨੇ ਕਿਵੇਂ ਕੱਢਣੀ ਹੈ? ਐ ਕਿਹਾ ਕਰ, ਮਾਧੋ ਹਮ ਐਸੇ ਤੂੰ ਐਸਾ, ਤੂੰ ਜਮਾਂ ਸ਼ੁੱਧ ਅਸੀਂ ਮੈਲੇ। ਹੁਣ ਕਲਗੀਆਂ ਵਾਲਾ ਮੈਂ ਕਲਗੀਆਂ ਵਾਲੇ ਵਰਗਾ ਕਿਵੇਂ ਬਣਾਂ? ਉਹ ਜਮਾਂ ਸ਼ੁੱਧ ਹੈ, ਤੂੰ ਜਮਾਂ ਮੈਲਾ, ਤੈਨੂੰ ਫੀਲ ਕਿਵੇਂ ਆਵੇ? ਉਹ ਸਾਫ਼ ਹੈ, ਆਪਾਂ ਮੈਲੇ ਆ। ਇੱਕ ਮਿੱਕ ਕਿਵੇਂ ਹੋਈਏ? ਉਹ ਵੀ ਸਾਫ਼, ਅਸੀਂ ਵੀ ਸਾਫ਼, ਫਿਰ ਸਾਨੂੰ ਤੇ ਐਂ ਲੱਗਣਾ ਵੀ ਮੇਰੇ ਨਾਲ ਹੀ ਹੈ। ਉਹ ਵੀ ਸਾਫ਼, ਮੈਂ ਵੀ ਸਾਫ਼। ਹੁਣ ਉਹ ਸਾਫ਼ ਹੈ, ਅਸੀਂ ਮੈਲੇ ਆ। ਉਹ ਜਮਾਂ ਸ਼ੁੱਧ ਹੈ, ਅਸੀਂ ਜਮਾਂ ਹੀ ਅਸ਼ੁੱਧ ਹਾਂ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ। ਤੇਰਾ ਵਧੀਆ ਦੇਸ਼ ਹੈ ਜਿੱਥੇ ਤੂੰ ਰਹਿਣਾ ਹੈ ਸੰਗਤ ਵਿੱਚ। ਤੁਮ ਸਭ ਸਾਜੇ, ਹੁਣ ਇੱਕ ਕਿਰਪਾ ਹੋਰ ਕਰਦੇ, ਜਦੋਂ ਸਾਜਿਆ, ਤੁਮ ਸਭ ਸਾਜੇ ਸਾਜ ਨਿਵਾਜੇ, ਜੀਓ ਪਿੰਡ ਦੇ ਪ੍ਰਾਨਾ, ਜਿੰਦ ਵੀ ਦਿੱਤੀ ਹੈ, ਸਾਹ ਵੀ ਦਿੱਤੇ ਹੈ, ਪਰ ਤੂੰ ਇੱਕ ਕਿਰਪਾ ਕਰ, ਜੀਓ ਪਿੰਡ ਦੇ ਪ੍ਰਾਨਾ, ਹੁਣ ਇੱਕ ਹੋਰ ਕਿਰਪਾ ਕਰ, ਨਿਰਗੁਣ ਆਰੇ ਗੁਣ ਨਹੀਂ ਕੋਈ, ਤੁਮ ਦਾਨ ਦੇਹੋ ਮਿਹਰਬਾਨਾ। ਜਿੱਥੇ ਸਾਹ ਦਿੱਤਾ ਹੈ, ਸਰੀਰ ਦਿੱਤਾ ਹੈ, ਪ੍ਰਾਣ ਦਿੱਤੇ ਹੈ, ਉੱਥੇ ਸਾਨੂੰ ਗੁਣ ਵੀ ਦੇ, ਸ਼ੁੱਧ ਵੀ ਕਰ ਦੇ। ਤੁਮ ਸਭ ਸਾਜੇ ਸਾਜ ਨਿਵਾਜੇ, ਜੀਓ ਪਿੰਡ ਦੇ ਪ੍ਰਾਨਾ, ਨਿਰਗੁਣ ਆਰੇ ਗੁਣ ਨਹੀਂ ਕੋਈ, ਤੁਮ ਦਾਨ ਦੇਹੋ ਮਿਹਰਬਾਨਾ। ਤੁਮ ਕਰੋ ਭਲਾ ਹਮ ਭਲੋ ਨਾ ਜਾਣੈ, ਤੂੰ ਸਦਾ ਸਦਾ ਦਇਆਲਾ, ਤੁਮ ਸੁਖਦਾਈ ਪੁਰਖ ਵਿਧਾਤੇ, ਤੁਮ ਰਾਖੋ ਆਪਣੇ ਬਾਲਾ। ਤੂੰ ਆਪਣੇ ਬੱਚਿਆਂ ਵਾਂਗੂ ਰੱਖਦਾ। ਤੁਮ ਨਿਧਾਨ ਅਟਲ ਸੁਲਤਾਨ, ਜੀ ਜੰਤ ਸਭ ਜਾਚੈ, ਕਹੋ ਨਾਨਕ ਹਮ ਇਹ ਹਵਾਲਾ। ਸਾਡਾ ਤੇ ਇਹੀ ਹਾਲ ਰਹਿਣਾ ਹੈ। ਤੇ ਮੈਲ ਕੱਢ ਦੇ, ਕਿਵੇਂ ਨਿਕਲੇਗੀ? ਰਾਖ ਸੰਤਨ ਕੈ ਪਾਛੈ, ਉਹਨਾਂ ਦੀ ਸੰਗਤ ਮਿਲੇ ਜਿਨ੍ਹਾਂ ਦੀ ਮੈਲ ਨਿਕਲੀ ਹੋਈ ਹੋਵੇ। ਪਿੰਡ 'ਚ ਹੈਗਾ ਕੋਈ ਬੰਦਾ? ਦੱਸਿਓ, ਸੋਚਿਓ, ਮੈਨੂੰ ਤੇ ਕੀ ਦੱਸਣਾ, ਤੁਸੀਂ ਮਨ 'ਚ ਸੋਚੋ, ਜਿਹੜਾ ਕਿਸੇ ਨਾਲ ਈਰਖਾ ਨਹੀਂ ਕਰਦਾ, ਜਿਹਨੂੰ ਕਿਸੇ ਦੀ ਕੋਈ ਚੜ੍ਹਾਈ ਨੂੰ ਵੇਖ ਕੇ ਕੋਈ ਫਰਕ ਨਹੀਂ। ਪਿੰਡ 'ਚ ਹੈਗਾ ਕੋਈ? ਕੋਈ ਬੀਬੀ ਭੈਣ ਨਗਰ 'ਚ ਆਪਣੇ 'ਚ? ਪਰ ਜੇ ਕੋਈ ਹੈਗਾ, ਇਹੋ ਜਿਹੇ ਦੇ ਕੋਲ ਬੈਠਿਆ ਕਰੋ ਵੀ ਆਹ ਯਾਰ ਮੈਨੂੰ ਵੀ ਆ ਜਾਏ। ਜਿਹੜਾ ਕੋਈ ਹੋਵੇ ਸ਼ੁੱਧ, ਹੈ ਨਹੀਂ ਮੈਲ, ਜਮਾਂ ਹੀ ਹੈ ਨਹੀਂ ਮੈਲ, ਜਿਹੜਾ ਪਿਆਰ ਦਾ ਭਰਿਆ ਹੋਇਆ, ਜਿਹੜਾ ਗੁਰੂ ਨਾਨਕ ਨੂੰ ਕਰਦਾ ਪਿਆਰ, ਕੋਈ ਗੁਰੂ ਗੋਬਿੰਦ ਸਿੰਘ ਦਾ ਪ੍ਰੇਮੀ ਹੋਵੇ, ਕੋਈ ਕ੍ਰਿਸ਼ਨ ਦਾ ਪ੍ਰੇਮੀ ਹੋਵੇ, ਪ੍ਰੇਮੀ ਹੋਣਾ ਚਾਹੀਦਾ, ਸੱਚਾ ਪਿਆਰ ਵਾਲਾ ਆਸ਼ਿਕ ਹੋਵੇ ਕੋਈ, ਚਾਹੇ ਕਿਸੇ ਨਾਲ ਜੁੜਿਆ ਹੋਇਆ ਹੋਵੇ, ਸ਼ੁੱਧ ਹੋਵੇ, ਜੈਲਸ ਤਾਂ ਨਹੀਂ ਕਰਦਾ, ਮੈਲਾ ਤਾਂ ਨਹੀਂ। ਇਹੋ ਜਿਹੇ ਬੰਦੇ ਕੋਲ ਬਹੇਗਾ, ਰਾਖ ਸੰਤਨ ਕੈ ਪਾਛੈ, ਮੈਲ ਕੱਢ ਦੇਣਗੇ। ਅੱਜ ਕੱਲ ਤੇ ਬੰਦੇ ਗੱਲਾਂ ਇਦਾਂ ਦੀਆਂ ਕਰਕੇ ਹੋਰ ਅੱਗ ਲਾ ਦਿੰਦੇ ਸਾਨੂੰ, ਅਸੀਂ ਉਹਨਾਂ 'ਚ ਬੈਠਦੇ ਆਂ ਸਾੜੇ ਵਾਲਿਆਂ ਵਿੱਚ, ਹੋਰ ਈਰਖਾ ਵੱਧਦੀ ਏ। ਪਰ ਉਹਨਾਂ ਦੀ ਗੱਲ ਕਰੀਏ ਜਿਨ੍ਹਾਂ ਦੀ ਸੰਗਤ ਵਿੱਚ ਜਾ ਕੇ, ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੈ, ਦੁਰਮਤ ਖਤਮ ਹੋਵੇ। ਮਿੱਤਰ ਅਸਾਡੜੇ ਸੇਈ, ਹਉ ਢੁੰਢੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ। ਇਹ ਜ਼ਿਆਦਾ ਨਹੀਂ ਹਨ ਅੱਜ ਤਾਂ, ਹੁਣ ਤੇ ਜਮਾਂ ਹੀ ਨਹੀਂ ਹੈਗੇ। ਜੇ ਆਪਾਂ ਕਹੀਏ ਵੀ ਲੱਭ ਜਾਣਗੇ, ਸੌਖੇ ਨਹੀਂ ਲੱਭਦੇ, ਵਿਰਲੇ ਵਿਰਲੇ। ਸ਼ੁੱਧ ਮਨ ਵਾਲੇ, ਸਾਫ਼, ਕਿਸੇ ਨਾਲ ਵੈਰ ਨਹੀਂ, ਕਿਸੇ ਨਾਲ ਵਿਰੋਧ ਨਹੀਂ। ਤੇ ਆਪਾਂ ਮਨ 'ਚ ਇਹ ਨਹੀਂ ਸਾਰੀ ਜ਼ਿੰਦਗੀ ਕਹੇ ਰੱਬਾ ਮਿਲ ਜਾ, ਰੱਬਾ ਮਿਲ ਜਾ। ਇਹ ਕਿਹਾ ਕਰੀਏ ਗੁਰੂ ਸਾਹਿਬ ਜੀ ਮੈਲ ਕੱਢ ਦਿਓ, ਤੁਸੀਂ ਤੇ ਮੇਰੇ ਵਿੱਚ ਹੀ ਹੋ, ਪਰਮਾਤਮਾ ਦੇ ਵਿੱਚ ਹੀ ਸੀ, ਮੈਲ ਕੱਢੋ। ਮੈਲ ਦੀ ਗੱਲ ਕਰਿਆ ਕਰੀਏ, ਰੱਬ ਤੇ ਆਇਆ ਹੀ ਪਿਆ, ਕੱਖ ਕੱਢ ਦੇ, ਦਿਸਦਾ ਤੇ ਹੈਗਾ ਹੀ ਹੈ। ਨਜ਼ਰ ਚੋਂ ਕੱਖ ਕੱਢਣ ਦੀ ਲੋੜ ਹੈ। ਸਾਰੀ ਜ਼ਿੰਦਗੀ ਅੱਖ ਦੇ ਵਿੱਚ ਕੱਖ ਪਾ ਕੇ ਕਹੀਦਾ ਦਿਸਦਾ ਨਹੀਂ, ਦਿਸਦਾ ਨਹੀਂ। ਕੱਖ ਕੱਢਣ ਤੇ ਜ਼ੋਰ ਲਾ, ਦਿਸਦਾ ਤੇ ਤੈਨੂੰ ਜਮਾਂਦਰੂ ਹੀ ਹੈ। ਰੱਬ ਦਾ ਰੂਪ ਤੇ ਹੈਗਾ ਹੀ ਹੈ। ਮੈਲ ਕੱਢਣ ਤੇ ਜ਼ੋਰ ਲਾਈਦਾ ਜ਼ਿੰਦਗੀ 'ਚ ਵੀ ਮੈਲ ਨਹੀਂ ਹੋਣੀ ਚਾਹੀਦੀ। ਕਿਸੇ ਬੰਦੇ ਦਾ ਮਾੜਾ ਤਾਂ ਨਹੀਂ ਸੋਚਦਾ ਮੈਂ, ਮੈਂ ਕਿਸੇ ਬੰਦੇ ਦੀ ਈਰਖਾ ਤਾਂ ਨਹੀਂ ਕਰਦਾ, ਕਿਸੇ ਬੰਦੇ ਨਾਲ ਜੈਲਸ ਤੇ ਨਹੀਂ ਮੇਰੀ। ਪਰ ਅੱਜ ਜਿੱਥੇ ਖੜਾ ਅੱਜ ਹੀ ਸੋਚਣਾ ਸ਼ੁਰੂ ਕਰ ਦੇ ਬਈ ਕਿਸੇ ਦੇ ਪ੍ਰਤੀ ਈਰਖਾ, ਸਾੜਾ, ਬਦਲਾ, ਜੈਲਸ, ਇਹ ਮੈਲ ਆਉਣ ਹੀ ਨਹੀਂ ਦੇਣੀ। ਅੱਜ ਤੋਂ ਬਾਅਦ ਆਉਣ ਨਹੀਂ ਦੇਣੀ, ਮੈਂ ਕੱਢਣੀ ਹੈ। ਅੱਜ ਤੋਂ ਸ਼ੁਰੂ ਕਰ ਲੈ। ਜੋ ਮੰਗਹਿ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਅਸੀਂ ਇੱਛਾ ਤੇ ਰੱਖੀਏ। ਜਿਹੜੇ ਬੰਦੇ ਅੱਜ ਡੀਸੀ ਲੱਗੇ ਆ ਨਾ, ਉਹਨਾਂ ਨੇ ਇੱਛਾ ਰੱਖੀ ਸੀ ਵੀ ਲੱਗਣਾ ਤੇ ਲੱਗ ਗਏ। ਜਿਹੜਾ ਬੰਦਾ ਜੱਜ ਬਣਦਾ, ਉਹਨੇ ਇੱਛਾ ਰੱਖੀ ਸੀ ਮੈਂ ਜੱਜ ਬਣਨਾ ਹੈ। ਜਿਹੜਾ ਬੰਦਾ ਡਾਕਟਰ ਬਣਿਆ, ਉਹਨੇ ਇੱਛਾ ਰੱਖੀ ਸੀ ਮੈਂ ਡਾਕਟਰ ਬਣਨਾ ਹੈ। ਆਪਾਂ ਇੱਛਾ ਰੱਖੋ, ਮੈਂ ਨਾ ਮੈਲ ਰਹਿਤ ਗੁਰਸਿੱਖ ਬਣਨਾ, ਮੈਲ ਨਹੀਂ ਰਹਿਣੀ ਚਾਹੀਦੀ। ਵੇਖੋ, ਬਿਲਕੁਲ ਸ਼ੁੱਧ ਸਰੂਪ ਗੁਰਸਿੱਖ ਬਣਨਾ, ਸ਼ੁੱਧ।
ਮੈਂ ਬਿਲਕੁਲ ਸਾਫ਼ ਪਵਿੱਤਰ ਪਵਿੱਤਰ ਗੁਰਸਿੱਖ ਬਣਨਾ, ਸ਼ੁੱਧ ਬਣਨਾ, ਸਾਫ਼ ਇਨਸਾਨ ਬਣਨਾ, ਸ਼ੁੱਧ ਇਨਸਾਨ, ਇਨਸਾਨ ਕਹਿ ਲੋ ਚਲੋ, ਇਨਸਾਨ ਮੈਂ ਬਣਨਾ, ਸ਼ੁੱਧ, ਜਿਹਦੇ 'ਚ ਕੋਈ ਮੈਲ ਨਾ ਹੋਵੇ। ਅੱਛਾ, ਕੱਢੀ ਜਾਓ, ਕੱਢੀ ਜਾਓ, ਕੱਢੀ ਜਾਓ, ਮੈਲ ਸਾਰੀ ਨਿਕਲ ਗਈ, ਜਿਹੜਾ ਮਗਰ ਬਚਣਾ ਹੈ, ਜਿਹੜਾ ਬਿਲਕੁਲ ਸ਼ੁੱਧ ਹੈ, ਐ ਸਾਫ਼ ਹੈ, ਜਿਹੜਾ ਮਗਰ ਬਚਦਾ ਹੈ ਉਹ ਪਰਮਾਤਮਾ ਹੀ ਹੁੰਦਾ ਹੈ, ਉਹ ਰੱਬ ਹੀ ਹੁੰਦਾ ਹੈ। ਸਾਰੀ ਮੈਲ ਨਿਕਲ ਗਈ। ਤੇ ਜ਼ੋਰ ਬੰਦੇ ਨੂੰ ਜ਼ਿੰਦਗੀ 'ਚ ਮੈਲ ਕੱਢਣ ਤੇ ਲਾਉਣਾ ਪੈਣਾ।